ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਜੋ ਐਜ਼ ਏ ਕਾਰਜਕਾਰੀ ਕੰਮ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਜਿੰਨਾ ਵੀ ਬਾਦਲ ਐਂਡ ਕੰਪਨੀ ਜਾਂ ਜਿਨ੍ਹਾਂ ਨੂੰ ਸਿਆਸੀ ਟੋਲਾ ਕਿਹਾ ਜਾਂਦਾ ਹੈ, ਸਾਰੇ ਹੱਫ ਗਏ ਨੇ ਕਿ ਇਹ ਕੀ ਹੋ ਗਿਆ, ਭਾਜੜਾਂ ਪੈ ਗਈਆਂ ਨੇ, ਯਾਨੀ ਕਿ ਸਾਹੋ ਸਾਹ ਹੋ ਗਏ ਨੇ। ਈਵਨ ਦੋ ਬੀਬਾ ਹਰਸਿਮਰਤ ਕੌਰ ਨੂੰ ਜਿਹੜਾ ਪ੍ਰਧਾਨ ਬਣਾਉਣ ਦੀਆਂ ਵਿਉਂਤਬੰਦੀਆਂ ਚੱਲ ਰਹੀਆਂ ਸੀ ਕਿ ਪੰਥ ਹੋ ਸਕਦਾ ਹੈ ਕਿ ਬੀਬਾ ਹਰਸਿਮਰਤ ਕੌਰ ਨੂੰ ਸਵੀਕਾਰ ਕਰੇ, ਲੇਕਿਨ ਇੱਧਰ Manpreet Ayali ਨੇ ਅੱਜ ਰੱਜ ਕੇ ਖੁਲਾਸੇ ਕੀਤੇ ਅਤੇ ਭਰਤੀ ਬਾਰੇ ਜਾਣਕਾਰੀ ਦਿੱਤੀ ਕਿ ਭਰਤੀ ਦੀ ਅੱਗੇ ਵਾਲੀ ਰਣਨੀਤੀ ਕੀ ਹੈ। ਯਾਨੀ ਕਿ 24, 25, 26, 27, 28 ਮਲੇਰਕੋਟਲਾ, ਜਲੰਧਰ, ਸ਼੍ਰੀ ਅੰਮ੍ਰਿਤਸਰ, ਫਗਵਾੜਾ, ਸੰਗਰੂਰ, ਯਾਨੀ ਕਿ ਇਹਨਾਂ ਦੀਆਂ ਭਰਤੀਆਂ, ਇਹਨਾਂ ਦੇ ਹਲਕਿਆਂ ਦੇ ਵਿੱਚ ਭਰਤੀਆਂ, ਯਾਨੀ ਕਿ Manpreet Ayali ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿੰਨੇ ਲੋਕ ਪੰਥ ਦੇ ਜਿਹੜੇ ਨੇ ਉਹ ਆਪਣੀ ਸਰਵ ਉੱਚ ਅਦਾਲਤ ਮੰਨਦੇ ਨੇ। ਯਾਨੀ ਕਿ Manpreet Ayali ਨੂੰ ਹਰ ਰੋਜ਼ ਹਜ਼ਾਰਾਂ ਲੋਕਾਂ ਦੇ ਫੋਨ ਆ ਰਹੇ ਨੇ ਕਿ ਸਾਡੇ ਹਲਕੇ ਵਿੱਚ ਆਓ, ਸਾਡੇ ਪਿੰਡ ਵਿੱਚ ਆਓ, ਸਾਡੇ ਸ਼ਹਿਰ ਵਿੱਚ ਆਓ, ਸਾਡੇ ਕਸਬੇ ਦੇ ਵਿੱਚ ਆਓ। ਯਾਨੀ ਕਿ ਅੱਜ Manpreet Ayali ਨੇ ਉਹਨਾਂ ਸਾਰਿਆਂ ਦੇ ਕੋਲੋਂ ਮਾਫੀ ਮੰਗੀ ਹੈ 24, 25, 26, 27 ਦੀ। ਅੱਜ ਆਨਲਾਈਨ ਲਾਈਵ ਹੋ ਕੇ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਜਲਦੀ ਹੀ ਹਰੇਕ ਹਲਕੇ ਦੇ ਵਿੱਚ ਅਪਰੋਚ ਕਰਾਂਗੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਪਰਚੀਆਂ, ਜਿਹੜੀਆਂ ਰਸੀਦਾਂ ਨੇ ਉਹ ਘੱਟ ਨੇ। ਪਹਿਲਾਂ ਜ਼ਿਲ੍ਹਾ ਵਾਈਜ਼ ਅਸੀਂ ਜਿਹੜਾ ਹੈ ਕਵਰ ਕਰਾਂਗੇ, ਜ਼ਿਲ੍ਹੇ ਵਾਈਜ਼ ਤੋਂ ਬਾਅਦ ਅਸੀਂ ਜਿਹੜਾ ਹਲਕਾ ਵਾਈਜ਼, ਹਲਕੇ ਵਾਈਜ਼ ਤੋਂ ਅਸੀਂ ਪਿੰਡਾਂ ਤੱਕ ਅਪਰੋਚ ਕਰਾਂਗੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕੋ, ਖਾਸ ਕਰਕੇ ਪੰਥਕ ਲੋਕਾਂ ਨੂੰ ਅਪੀਲ ਕੀਤੀ ਹੈ, ਹੌਸਲਾ ਬਣਾਈ ਰੱਖੋ, ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠੇ ਹੋਏ ਸਿੱਖ, ਸਿੱਖ ਜਥੇਬੰਦੀਆਂ, Student and Student Federation, Sikh Association ਦੇ ਆਗੂ, ਨਿਹੰਗ ਸਿੱਖ ਜਥੇਬੰਦੀਆਂ, ਉਹਨਾਂ ਨੇ ਕਿਹਾ ਕਿ 18 ਮਾਰਚ ਦੀ ਭਰਤੀ ਜਦੋਂ ਸ਼ੁਰੂ ਕੀਤੀ ਗਈ, ਜਿਨ੍ਹਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣੀ ਹਾਜ਼ਰੀ ਲਵਾਈ ਹੈ, ਆਪਣੇ ਨਿਮਾਣੇ ਲੋਕਾਂ ਦਾ ਸਾਥ ਦਿੱਤਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰਾ ਕੀਤਾ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਉਹਨਾਂ ਨੇ ਕਿਹਾ ਇਕੱਲਾ ਪੰਜਾਬ ਦੇ ਵਿੱਚੋਂ ਨਹੀਂ, ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਵੱਲੋਂ ਫੋਨ ਆ ਰਹੇ ਨੇ, ਕੋਈ ਆਨਲਾਈਨ ਪੋਰਟਲ ਬਣਾਓ, ਅਸੀਂ ਆਨਲਾਈਨ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨਾ ਚਾਹੁੰਦੇ ਹਾਂ। ਇਹ ਜਿਹੜੇ ਬਾਹਰ ਯਾਨੀ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ, ਵਸਦੇ ਸਿੱਖ ਭਾਈਚਾਰੇ ਵੱਲੋਂ ਜਿਹੜੇ Manpreet Ayali ਨੂੰ ਜਿਹੜੀ ਹੈ ਅਪੀਲ ਕੀਤੀ ਗਈ ਹੈ। ਦੂਸਰੇ ਪਾਸੇ ਹਰ ਜ਼ਿਲ੍ਹੇ ਦੇ ਵਿੱਚੋਂ ਹਰ ਵਰਗ ਦੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। Manpreet Ayali ਨੇ ਸਾਰਿਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਹੌਸਲਾ ਰੱਖੋ, ਅਸੀਂ ਹਰੇਕ ਪੰਜਾਬ ਦੇ ਪਿੰਡ, ਹਰੇਕ ਜ਼ਿਲ੍ਹੇ, ਹਰੇਕ ਕਸਬੇ, ਹਰੇਕ ਹਲਕੇ, ਹਰੇਕ ਸ਼ਹਿਰ ਨੂੰ ਕਵਰ ਕਰਾਂਗੇ। ਉਹਨਾਂ ਨੇ ਕਿਹਾ ਕਿ ਹੌਲੀ ਹੌਲੀ ਅਸੀਂ ਜ਼ਿਲ੍ਹਾ ਪੱਧਰ ਤੇ ਕਮੇਟੀਆਂ, ਫਿਰ ਬਲਾਕ ਪੱਧਰ ਤੇ ਕਮੇਟੀਆਂ, ਫਿਰ ਪਿੰਡ ਪੱਧਰ ਤੇ ਕਮੇਟੀਆਂ, ਯਾਨੀ ਕਿ ਸਾਰਾ ਸਿਸਟਮ ਉਹਨਾਂ ਨੇ ਕਿਹਾ ਅਸੀਂ ਬਣਾ ਲਿਆ ਹੈ, ਅਸੀਂ ਉਸ ਸਿਸਟਮ ਦੇ ਨਾਲ ਚੱਲਾਂਗੇ। ਸਾਰੇ ਹੀ ਉਸਨੇ ਪੰਜਾਬੀਆਂ ਨੂੰ ਅਤੇ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਅਪੀਲ ਕੀਤੀ ਹੈ, ਹੌਸਲਾ ਬਣਾ ਕੇ ਰੱਖੋ। ਹਰ ਘਰ ਦੇ ਵਿੱਚ ਉਹ ਜਿਹੜੀ ਹੈ ਮੈਂ ਉਹ ਗੁਰੂ ਘਰ ਦੀ ਗੱਲ ਰੱਖੀ ਜਾਵੇਗੀ, ਹਰ ਘਰ ਦੇ ਵਿੱਚ ਜਿਹੜਾ ਉਹ ਫਾਰਮ ਜਾਵੇਗਾ ਜਿੱਥੇ ਕਿ ਭਰਤੀ ਸ਼ੁਰੂ ਹੋਣੀ ਹੈ। ਯਾਨੀ ਕਿ ਸੂਬੇ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ Sukhbir Singh Badal ਤੇ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਇੰਨਾ ਵੱਡਾ ਰਿਸਪੌਂਸ ਮਿਲੇਗਾ Manpreet Ayali, Gurpratap Singh Wadala, ਸੰਤਾ ਸਿੰਘ ਉਦੈਮਪੁਰੀ, ਬੀਬਾ ਸਤਵੰਤ ਕੌਰ ਅਤੇ ਇਕਬਾਲ ਸਿੰਘ ਝੂੰਦਾ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਇਨ ਬਿਨ ਲਾਗੂ ਹੋਣ, ਇਹਨਾਂ ਉੱਤੇ ਪਹਿਰਾ ਦਈਏ। ਇਸ ਫਲਸਫੇ ਨੂੰ ਲੈ ਕੇ ਚੱਲਦੇ ਹੋਏ Manpreet Ayali ਨੇ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਈ ਅਤੇ ਫਤਿਹ ਬੋਲ ਕੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਸਿੱਖ ਨੂੰ ਜਿਹੜਾ ਹੈ ਉਹ ਉਹਦੇ ਨਾਲ ਸਮਝੌਤਾ ਕੀਤਾ ਜਾਵੇਗਾ, ਉਸ ਨੂੰ ਕਨਵਿੰਸ ਕੀਤਾ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਵਾਸਤੇ। ਧੰਨਵਾਦ।